ਮਲੋਟ ਵਿਖੇ ਹੋਈ ਭਾਜਪਾ ਵਿਧਾਇਕ ਅਰੁਣ ਨਾਰੰਗ ਦੀ ਕੁੱਟਮਾਰ ਤੋਂ ਬਾਅਦ ਥਾਣਾ ਸਿਟੀ ਮਲੋਟ ਦੀ ਪੁਲਿਸ ਵੱਲੋਂ 250 ਤੋਂ 300 ਵਿਅਕਤੀਆਂ ਤੇ ਮਾਮਲਾ ਦਰਜ ਕੀਤਾ ਗਿਆ ਹੈ, ਜਿਸ ਦੇ ਚੱਲਦੇ ਦੇਰ ਰਾਤ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਪੰਜਾਬ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਸ਼੍ਰੀ ਮੁਕਤਸਰ ਸਾਹਿਬ ਵਿਖੇ ਕਿਸਾਨਾਂ ਨੂੰ ਮਿਲਣ ਦੇ ਲਈ ਪਹੁੰਚੇ ਅਤੇ ਮਲੋਟ ਵਿਖੇ ਹੋਈ ਘਟਨਾ ਬਾਰੇ ਆਪਣਾ ਪ੍ਰਤੀਕਰਮ ਦਿੰਦੇ ਹੋਏ ਕਿਹਾ ਕਿ ਪੰਜਾਬ ਦੇ ਵਿੱਚ 26 ਮਾਰਚ ਨੂੰ ਬੰਦ ਦੌਰਾਨ ਲੋਕਾਂ ਅਤੇ ਕਿਸਾਨਾਂ ਨੇ ਭਰਪੂਰ ਸਮਰਥਨ ਦਿੱਤਾ। ਇਸ ਦੌਰਾਨ ਉਹਨਾਂ ਕਿਹਾ ਕਿ ਕਿਸਾਨਾਂ ਵੱਲੋਂ ਸਿਆਸੀ ਪਾਰਟੀਆਂ ਦੀਆਂ ਰੈਲੀਆਂ ਦੇ ਵਿਰੋਧ ਬਾਰੇ ਦੱਸਿਆ ਗਿਆ ਸੀ। ਜੋ ਬੀਜੇਪੀ ਦੇ ਵਰਕਰਾਂ ਦੀ ਬਿਆਨਬਾਜ਼ੀ ਆ ਰਹੀ ਹੈ, ਉਹ ਸਭ ਨੂੰ ਪਤਾ ਹੈ। ਉਹਨਾਂ ਕਿਹਾ ਕਿ ਜੋ ਮਲੋਟ ਵਿਖੇ ਘਟਨਾ ਵਾਪਰੀ ਹੈ, ਉਹ ਲੋਕਾਂ ਦਾ ਗੁੱਸਾ ਹੈ। ਨਾਲ ਹੀ ਉਹਨਾਂ ਦੌਰਾਨ ਹੋਈ ਘਟਨਾ ਦੀ ਨਿੰਦਾ ਵੀ ਕੀਤੀ ਹੈ।
ਹਾਂ, ਪ੍ਰਧਾਨ ਜੀ, ਜੋ ਕੱਲ ਅੱਜ ਆਪਣਾ ਜੋ ਮਲੋਟ ਵਿਖੇ ਘਟਨਾਕ੍ਰਮ ਵਾਪਰਿਆ ਹੈ, ਉਹਦੇ ਸਬੰਧ ਵਿੱਚ ਤੁਹਾਡੇ ਕੀ ਵਿਚਾਰ ਹੈ?
ਦੇਖੋ, ਜਿਹੜਾ ਇਹ ਘਟਨਾ ਵਾਪਰੀ ਹੈ, ਅਗਰ ਇਸ ਘਟਨਾ ਨੂੰ ਧਿਆਨ ਨਾਲ ਸਾਰੀ ਘਟਨਾਕ੍ਰਮ ਨੂੰ ਜੋੜਿਆ ਜਾਵੇ ਅੰਦੋਲਨ ਨਾਲ, ਤਾਂ ਬਹੁਤ ਸਾਰੀਆਂ ਗੱਲਾਂ ਸਮਝ 'ਚ ਆਉਣਗੀਆਂ। ਜਿਵੇਂ ਕਿ ਪਿਛਲੇ ਆ ਜਿਹੜੀ ਆਪਾਂ 26 ਤਰੀਕ ਨੂੰ ਭਾਰਤ ਬੰਦ ਦੀ ਕਾਲ ਦਿੱਤੀ ਗਈ ਸੀ, ਪੀਸਫੁਲੀ ਹੋਈ ਆ, ਕਿਤੇ ਕੋਈ ਰੌਲਾ ਨਹੀਂ, ਕਿਸੇ ਦਾ ਕੋਈ ਝਗੜਾ ਨਹੀਂ ਗਾ, ਬਿਲਕੁਲ ਸ਼ਾਂਤੀਪੂਰਵਕ ਸਾਰਾ ਉਸ ਤਰ੍ਹਾਂ ਚੜਿਆ ਔਰ ਪੂਰਾ ਭਾਰਤ ਮਤਲਬ ਬੰਦ ਹੋਇਆ ਵਧੀਆ ਤਰੀਕੇ ਨਾਲ। ਹੁਣ ਅਜਿਹਿਆਂ ਸਮਿਆਂ ਦੇ ਵਿੱਚ ਜਦੋਂ ਇੰਨਾ ਪੀਸਫੁਲੀ ਕੋਈ ਪ੍ਰੋਟੈਸਟ ਹੋਇਆ ਹੋਵੇ ਔਰ ਬੀਜੇਪੀ ਦੀ ਲੀਡਰਸ਼ਿਪ, ਜਿਹੜੀ ਪੰਜਾਬ ਦੀ ਖਾਸ ਕਰਕੇ ਲੀਡਰਸ਼ਿਪ ਹੈ, ਉਹਨਾਂ ਦੀ ਬਿਆਨਬਾਜ਼ੀ ਜਿਹੜੀ ਆ ਰਹੀ ਹੈ, ਉਹ ਤੁਸੀਂ ਸਾਰਿਆਂ ਨੇ ਮਤਲਬ ਦੇਖੀ ਹੈ ਕਿ ਕਿਸ ਤਰ੍ਹਾਂ ਮਤਲਬ ਅਜਿਹੇ ਪ੍ਰੋਟੈਸਟਾਂ ਨੂੰ ਵੀ ਮਤਲਬ ਟੇਢੇ ਢੰਗ ਦੇ ਨਾਲ ਤੇ ਕੋਈ ਅਜਿਹੇ ਬਿਆਨ ਦੇਣੇ ਕਿ ਲੋਕਾਂ ਨੂੰ ਦੇ ਵਿੱਚ ਜਿਹੜੀ ਪ੍ਰੋਵੋਕੇਸ਼ਨ ਨੂੰ ਵਧਾਉਣ ਦੀ ਕੋਸ਼ਿਸ਼ ਕਰਨੀ, ਲੋਕਾਂ ਨੂੰ ਭੜਕਾਉਣ ਦੀ ਗੱਲ ਕਰਨੀ, ਅਜਿਹੀ ਮਤਲਬ ਜਿਹੜੀ ਗੱਲ ਹੈ, ਇਹ ਲਗਾਤਾਰ ਮਤਲਬ ਪੰਜਾਬ ਦੀ ਜਿਹੜੀ ਲੀਡਰਸ਼ਿਪ ਹੈ, ਇਹ ਪਤਾ ਨਹੀਂ ਕਿਉਂ ਕਰ ਰਹੀ, ਸਮਝ ਨਹੀਂ ਆ ਰਹੀ ਸਾਨੂੰ ਤਾਂ ਇਸ ਗੱਲ ਦੀ। ਔਰ ਅਗਲੇ ਪਾਸੇ ਇਹਦੇ ਨਾਲ ਹੀ ਇੱਕ ਗੱਲ ਹੋਰ ਬੜੀ ਵੱਡੀ ਹੈ ਕਿ ਪਰਸੋਂ ਗੁਜਰਾਤ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੀ ਲੀਡਰਸ਼ਿਪ ਗਈ ਹੈ ਔਰ ਉੱਥੇ ਜਦੋਂ ਲੀਡਰਸ਼ਿਪ ਗਈ ਹੈ, ਉੱਥੇ ਗਿਆਂ ਨੂੰ ਪ੍ਰੈਸ ਕਾਨਫਰੰਸ ਦੇ ਵਿੱਚੋਂ ਸਰਕਾਰ ਨੇ ਅਰੈਸਟ ਕੀਤਾ। ਅਗਰ ਉਹਦੇ ਨਾਲ ਉਹ ਸਾਡੇ ਲੋਕਾਂ ਦੇ ਅੰਦਰ ਇੱਕ ਗੁੱਸਾ ਵਧ ਰਿਹਾ ਹੈ, ਅਜਿਹੀ ਬਿਆਨਬਾਜ਼ੀ ਨਾਲ ਇੱਕ ਗੁੱਸਾ ਵਧ ਰਿਹਾ ਹੈ, ਲਗਾਤਾਰ ਮਤਲਬ ਅੰਦੋਲਨਕਾਰੀਆਂ ਨੂੰ ਤਰ੍ਹਾਂ ਤਰ੍ਹਾਂ ਦਾ ਮਤਲਬ ਦੋਸ਼ ਲਾਏ ਜਾਣੇ, ਉਹਨਾਂ ਨਾਲ ਲੋਕਾਂ ਦੇ ਅੰਦਰ ਇੱਕ ਗੁੱਸਾ ਭੜਕ ਰਿਹਾ ਹੈ। ਇਹ ਉਸ ਗੁੱਸੇ ਦਾ ਸਿੱਟਾ ਮੈਂ ਤਾਂ ਕਹੂੰਗਾ। ਲੋਕਾਂ ਦੇ ਅੰਦਰ ਇੱਕ ਜਿਹੜਾ ਲਾਵਾ ਬਣਿਆ ਖੜਾ ਹੈ ਗੁੱਸਾ ਬੀਜੇਪੀ ਦੀ ਲੀਡਰਸ਼ਿਪ ਦੇ ਖਿਲਾਫ, ਉਹ ਉਸ ਗੁੱਸੇ ਦਾ, ਉਸ ਰੋਸ ਦਾ ਸਿੱਟਾ ਸੀ ਜਿਹਦੇ ਕਰਕੇ ਇਹ ਸਾਰਾ ਕੁਝ ਹੋਇਆ ਹੈ। ਹਾਲਾਂਕਿ ਅਸੀਂ ਇਹ ਦੇਖਿਆ ਹੈ ਕਿ ਜਿਹੜੀ ਮੈਂ ਇਹਦੀ ਵੀਡੀਓ ਦੇਖੀ ਹੈ, ਮੈਂ ਜੋ ਸੁਣੀ ਜਿਵੇਂ ਦੀ ਗੱਲ ਕਿ ਸਾਡੀ ਜਿਹੜੀ ਲੀਡਰਸ਼ਿਪ ਉੱਥੇ ਮੌਜੂਦ ਸੀ, ਇੱਥੋਂ ਮੁਕਤਸਰ ਡਿਸਟ੍ਰਿਕਟ ਦੇ ਪ੍ਰਧਾਨ ਸਰਦਾਰ ਸੁਖਦੇਵ ਸਿੰਘ ਹੋਰੀ, ਉਹਨਾਂ ਨੇ ਕਿਹਾ ਕਿ ਬਈ ਨਹੀਂ, ਕੋਈ ਅਜਿਹੀ ਘਟਨਾ ਨਹੀਂ ਕਰਨੀ ਗੀ, ਕਿਸੇ ਨੇ ਕਿਸੇ ਨੂੰ ਹੱਥ ਤੱਕ ਨਹੀਂ ਲਾਉਣਾਗਾ, ਸਾਰਿਆਂ ਨੇ ਮਤਲਬ ਸ਼ਾਂਤੀ ਬਣਾ ਕੇ ਰੱਖਣੀ।
ਸ਼੍ਰੀ ਮੁਕਤਸਰ ਸਾਹਿਬ ਤੋਂ ਅਨਮੋਲ ਸਿੰਘ ਦੀ ਰਿਪੋਰਟ, SMZ news.